PSK media group ਨਾਲ ਜੁੜੇ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ ਮੇਰੇ ਵੱਲੋਂ, ਯਾਨੀ ਕਿ ਪਰਮਜੀਤ ਸਿੰਘ ਖੋਸਲਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ ਪਿਆਰਿਓ, ਮੈਂ ਮਸ਼ਹੂਰੀਆਂ ਐਡਾਂ ਉਡਾਂ ਬਹੁਤ ਘੱਟ ਕਰਦਾ ਹੁੰਦਾ, ਈਵਨ ਕਰਦਾ ਹੀ ਨਹੀਂਗਾ। ਤੇ ਜੇ ਮੈਨੂੰ ਕੋਈ ਲੱਗੇ ਵਾਕਈ ਜੈਨੂਅਨ ਹੈਗਾ ਕੰਮ, ਕਿ ਜਿਸ ਚੀਜ਼ ਦੀ ਥੋੜ੍ਹੀ ਬਹੁਤੀ ਅਸੀਂ ਵੀ ਗਾਰੰਟੀ ਲੈ ਸਕਦੇ ਹਾਂ ਕਿ ਇਹ ਵਾਕਿਆ ਲੀਗਲੀ ਤੌਰ ਤੇ ਕੰਮ ਕਰਨ ਲੱਗੇ ਹੋਏ ਨੇ, ਤੇ ਫਿਰ ਮੈਂ ਸੋਚਦਾ ਕਿ ਚਲੋ ਇਹਨਾਂ ਦੀ ਗੱਲ ਅੱਗੇ ਪਹੁੰਚਾਉਣੀ ਚਾਹੀਦੀ ਹੈ। ਮੈਂ ਅੱਜ ਬੈਠਾ ਸੀਗਾ ਵਿਨੇ ਹਰੀ ਸਾਹਿਬ ਹੁਣਾਂ ਨਾਲ, ਜਲੰਧਰ ਤੋਂ ਆਏ ਹੋਏ ਨੇ, ਬਹੁਤ ਵੱਡਾ ਨਾਮ ਆ, ਸਿਰਫ ਨਾਮ ਹੀ ਲੈ ਦਿਓ ਤਾਂ ਤੁਹਾਨੂੰ ਯਾਦ ਆ ਜਾਏਗਾ ਉਹ ਕੌਣ ਬੰਦਾ ਹੈ ਔਰ ਕੀ ਉਹਨਾਂ ਦਾ ਕਾਰੋਬਾਰ ਹੈ। ਵਿਨੇ ਹਰੀ ਸਾਡੇ ਇੱਥੇ ਟੋਰਾਂਟੋ ਦੇ ਵਿੱਚ ਆਏ ਹੋਏ ਨੇ ਤੇ ਅਸੀਂ ਮਿਲਣ ਦਾ ਸਬੱਬ ਮਿਲਿਆ ਉਹਨਾਂ ਨੂੰ, ਤੇ ਮੈਨੂੰ ਕਹਿੰਦੇ ਸੀ ਕਿ ਆਪਾਂ ਗੱਲਬਾਤ ਕਰਨੀ ਹੈ। ਇੱਕ ਬੜਾ ਪਿਆਰਾ ਸੁਨੇਹਾ ਹੈ ਇੱਥੇ ਦੇ ਬੱਚਿਆਂ ਵਾਸਤੇ ਜਿਹੜੇ ਇਸ ਗੱਲ ਤੋਂ ਫਿਕਰਮੰਦ ਨੇ, ਡਿਪਰੈਸ਼ਨ ਵਿੱਚ ਜਾ ਰਹੇ ਨੇ ਕਿ ਹੁਣ ਸਾਨੂੰ ਇੰਨੇ ਪੈਸੇ ਲਾਏ ਹੋਏ ਨੇ 40-40, 50-50 ਲੱਖ, ਤੇ ਸ਼ਾਇਦ ਸਾਨੂੰ ਵਾਪਸ ਜਾਣਾ ਪਏਗਾ। ਉਹਨਾਂ ਸਾਰੀ ਗੱਲਬਾਤ ਮੈਨੂੰ ਸਮਝਾਈ ਤੇ ਮੈਨੂੰ ਲੱਗਾ ਕਿ ਗੱਲ ਤੁਹਾਡੇ ਤੱਕ ਪਹੁੰਚਾਉਣੀ ਚਾਹੀਦੀ ਹੈ। ਤੇ ਜਿਨ੍ਹਾਂ ਦੇ ਕੋਲ ਲੱਗਦਾ ਕਿ ਤੁਹਾਡੇ ਕੋਲ ਥੋੜ੍ਹੇ ਬਹੁਤੇ ਪੈਸੇ ਹੈਗੇ ਨੇ, ਔਰ ਪੈਸੇ ਵੀ ਉਹਨਾਂ ਨੇ ਕਹਿੰਦੇ ਕਿ ਕਿਸ਼ਤਾਂ ਵਿੱਚ ਵੀ ਦੇ ਸਕਦੇ ਹੋ ਤੁਸੀਂ, ਵੀਜ਼ਾ ਲੱਗਣ ਤੋਂ ਪਹਿਲਾਂ ਇੱਕ ਨਵਾਂ ਪੈਸਾ ਨਹੀਂ ਦੇਣਾ। ਜੇ ਤੁਹਾਡੇ ਕੋਲ ਪੈਸੇ ਇਕੱਠੇ ਹੈਗੇ ਦੇ ਸਕਦੇ ਹੋ ਜਿੰਨੇ ਵੀ ਉਹ ਕਹਿਣਗੇ, 10, 15, 20 ਹਜ਼ਾਰ, ਤੇ ਜੇਕਰ ਨਹੀਂ ਹੈਗੇ ਤਾਂ ਤੁਸੀਂ ਕਿਸ਼ਤਾਂ ਬਣਾ ਕੇ ਵੀ ਥੋੜ੍ਹੇ ਥੋੜ੍ਹੇ ਕਰਕੇ ਵੀ ਪੈਸੇ ਦੇ ਸਕਦੇ ਹੋ। ਮੇਰਾ ਖਿਆਲ ਹੈ ਕਿ ਇਸ ਤੋਂ ਵਧੀਆ ਹੋਰ ਰਿਲੈਕਸ ਵਾਲੀ ਕਿਹੜੀ ਗੱਲ ਹੋ ਸਕਦੀ ਹੈ। ਤੇ ਮੈਨੂੰ ਇੱਦਾਂ ਲੱਗਾ ਉਹਨਾਂ ਦੀ ਗੱਲਾਂ ਸੁਣ ਕੇ, ਉਹਨਾਂ ਦਾ ਪੁਰਾਣਾ ਕੰਮ ਵੀ ਦੇਖਿਆ, ਆਉਣ ਵਾਲੀਆਂ ਜਿਹੜਾ ਉਹਨਾਂ ਦੇ ਬਿਜ਼ਨਸ ਨੇ ਉਹ ਵੀ ਮੈਂ ਦੇਖਿਆ ਕਿ ਜਿਸ ਤਰੀਕੇ ਨਾਲ ਇਹ ਵੀਜ਼ੇ ਦਿਵਾਉਣਗੇ, ਮੈਨੂੰ ਲੱਗਾ ਕਿ ਵਾਕਈ ਲੀਗਲੀ ਸਾਰਾ ਕੁਝ ਹੋਏਗਾ। ਤੇ ਮੈਂ ਸੋਚਿਆ ਬੱਚਿਆਂ ਤੱਕ ਜ਼ਰੂਰ ਇਨਫੋਰਮੇਸ਼ਨ ਪਹੁੰਚਾਉਣੀ ਚਾਹੀਦੀ ਹੈ ਕਿ ਤੁਸੀਂ ਇੰਡੀਆ ਜਾਣ ਦੀ ਬਜਾਏ ਚੰਗਾ ਬਿਹਤਰ ਥੋੜ੍ਹੇ ਦਿਨਾਂ ਦਾ, ਕਹਿੰਦੇ 15 ਕੁ ਦਿਨ ਦਾ ਪ੍ਰੋਸੀਜਰ ਹੈ, ਤੁਸੀਂ ਅੱਗੇ ਆਸਟ੍ਰੇਲੀਆ ਜਾ ਸਕਦੇ ਹੋ। ਔਰ ਇਹ ਇਨਫੋਰਮੇਸ਼ਨ ਸਿਰਫ ਸਟੂਡੈਂਟਸ ਵਾਸਤੇ ਨਹੀਂ, ਜੇਕਰ ਤੁਸੀਂ ਵੈਸੇ ਵੀ ਇੱਥੇ ਕੈਨੇਡਾ ਆਏ ਹੋ, ਵਿਜ਼ਿਟਰ ਆਏ ਸੀ ਜਾਂ ਤੁਸੀਂ ਇਮੀਗ੍ਰਾਂਟ ਹੋ, ਇੱਥੇ ਕੋਈ ਪ੍ਰੋਬਲਮ ਹੈ, ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਲਓ ਫਿਰ ਕਰਦੇ ਹਾਂ ਸਾਰੀ ਇਨਫੋਰਮੇਸ਼ਨ ਲੈਣੀ ਡਿਟੇਲ ਦੇ ਵਿੱਚ ਵਿਨੇ ਹਰੀ ਸਾਹਿਬ ਦੇ ਕੋਲੋਂ। ਸੋ ਵਿਨੇ ਹਰੀ ਸਾਹਿਬ ਮੇਰੇ ਨਾਲ ਜੁੜ ਚੁੱਕੇ ਨੇ, ਸਾਡੇ ਸ਼ਹਿਰ ਟੋਰਾਂਟੋ ਦੇ ਵਿੱਚ ਆਏ ਹੋਏ ਨੇ। ਹਰੀ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਜੀ ਆਇਆਂ, welcome ਇਨ ਟੋਰਾਂਟੋ।
ਧੰਨਵਾਦ ਜੀ।
ਸੁਣਾਓ, ਕਦੋਂ ਕੁ ਆਏ ਸੀ ਤੇ ਕਿੰਨੇ ਕੁ ਦਿਨ ਰੁਕ ਰਹੇ ਹੋ?
ਮੈਨੂੰ 2 ਕੁ ਦਿਨ ਹੋਏ ਜੀ ਆਏ ਨੂੰ, ਹੋਰ 4 ਕੁ ਦਿਨ ਰੁਕੂੰਗਾ ਜੀ।
ਅੱਛਾ, ਕੀ ਮਾਹੌਲ ਹੈ ਪੰਜਾਬ ਦਾ? ਜਲੰਧਰ ਤੋਂ ਆਏ ਤੁਸੀਂ, ਮੇਰਾ ਵੀ ਸ਼ਹਿਰ ਜਲੰਧਰ ਹੈ। ਥੋੜ੍ਹਾ ਜਿਹਾ ਦੱਸੋ ਪਹਿਲਾਂ ਉੱਥੇ ਦੇ ਹਾਲਾਤ ਕੀ ਨੇ ਸਾਡੇ ਜਲੰਧਰ ਦੇ?
ਗਰਮੀ ਵੱਧ ਗਈ ਹੈ ਜੀ ਬਹੁਤ ਜ਼ਿਆਦਾ ਸ਼ਹਿਰ 'ਚ, ਬੇਰੁਜ਼ਗਾਰੀ ਵੱਧਦੀ ਪਈ ਹੈ। ਸ਼ਹਿਰ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈਗੇ, ਰੁਜ਼ਗਾਰ ਹੈ ਨਹੀਂ ਬੱਚਿਆਂ ਕੋਲ ਅੱਜ ਦੀ ਡੇਟ 'ਚ।
ਬਿਲਕੁਲ ਸਹੀ ਗੱਲ ਹੈ ਜੀ।
ਜਦੋਂ ਕੋਈ ਬੱਚਾ ਪੜ੍ਹ ਲਿਖ ਜਾਂਦਾ, ਉਹਨੂੰ ਨੌਕਰੀ ਕਰਨ ਬੰਗਲੌਰ ਜਾਣਾ ਪੈਂਦਾ, ਹੈਦਰਾਬਾਦ ਜਾਣਾ ਪੈਂਦਾ, ਦਿੱਲੀ ਜਾਣਾ ਪੈਂਦਾ ਔਰ ਮਸਾਂ ਹੀ ਰੋਟੀ ਹੀ ਸਰਦੀ ਹੈ। ਸੋ ਜਦੋਂ ਪੰਜਾਬ ਤੋਂ 500 ਕਿਲੋਮੀਟਰ ਦੂਰ ਜਾ ਕੇ ਨੌਕਰੀ ਕਰਨੀ ਹੈ ਔਰ 20,000 ਰੁਪਏ ਵਾਸਤੇ ਕਰਨੀ, ਫਿਰ ਦੁਨੀਆ ਬਾਹਰ ਹੀ ਮੂਵ ਹੁੰਦੀ ਹੈ ਜੀ। ਇਸ ਕਰਕੇ ਬੱਚਿਆਂ 'ਚ ਰੁਝਾਨ ਹੈ ਵੀ ਇੱਥੇ ਸਟਰਗਲ ਕਰਨ ਨਾਲੋਂ ਵਧੀਆ ਕੈਨੇਡਾ 'ਚ ਜਾਈਏ, ਆਸਟ੍ਰੇਲੀਆ ਜਾਈਏ। ਅੱਜ ਪੰਜਾਬੀ ਬੱਚੇ ਪੰਜਾਬ 'ਚ ਰਹਿਣਾ ਨਹੀਂ ਚਾਹੁੰਦੇ, ਕਿਉਂਕਿ ਪੰਜਾਬ 'ਚ ਹੌਲੀ ਹੌਲੀ ਖਰਚੇ ਇੰਨੇ ਕੁ ਜ਼ਿਆਦਾ ਵੱਧ ਗਏ ਘਰਾਂ ਦੇ, ਨੌਕਰੀਆਂ ਮਿਲਦੀਆਂ ਨਹੀਂ ਕਿਸੇ ਨੂੰ।
ਜੀ ਜੀ ਜੀ
ਔਰ ਇਸ ਕਰਕੇ ਬੱਚੇ ਅੱਜ ਦੀ ਡੇਟ 'ਚ ਬਾਹਰ ਜਾਣ ਤੋਂ ਇਲਾਵਾ ਹੋਰ ਕੋਈ ਹੱਲ ਹੀ ਹੈ ਨਹੀਂ ਕਿਸੇ ਕੋਲ ਜੀ।
ਵਿਨੇ ਸਾਹਿਬ, ਇੱਥੇ ਧੜਾ ਧੜ ਜਹਾਜ਼ ਭਰ ਭਰ ਕੇ ਆਏ ਸਨ ਸਟੂਡੈਂਟਸ ਦੇ। ਹੁਣ ਦੇਖੋ, ਇੱਥੇ ਦੀਆਂ ਸਰਕਾਰਾਂ ਦੇ ਵੀ ਕਸੂਰ ਆ, ਪਹਿਲੋਂ ਬਹੁਤ ਮੰਗਾ ਲਿਆ, ਹੁਣ ਸਾਂਭੇ ਨਹੀਂ ਜਾ ਰਹੇ ਤੇ ਬੜੇ ਫਿਕਰਮੰਦ। ਅਸੀਂ ਇੱਥੇ ਰੋਜ਼ਾਨਾ ਬੱਚਿਆਂ ਨੂੰ ਮਿਲਦੇ ਰਹੀਦਾ ਤੇ ਫਿਕਰ ਸਾਨੂੰ ਵੀ ਉਹਨਾਂ ਦੇ ਪੇਰੈਂਟਸ ਜਿੰਨਾ ਹੁੰਦਾ ਕਿ ਯਾਰ ਕਿੰਨਾ ਪੈਸੇ ਲਾ ਕੇ ਆਏ ਹੋਏ ਨੇ ਕੈਨੇਡਾ ਵਿੱਚ, ਔਰ ਕਾਨੂੰਨ ਕਿਸੇ ਦੇ ਵੀ ਮੁਲਕ ਦਾ ਕਦੇ ਵੀ ਬਦਲ ਸਕਦੇ ਨੇ। ਅਸੀਂ ਤਦੇ ਹੀ ਕਹਿੰਦੇ ਹੁੰਦੇ ਕਿ ਜਿੱਥੇ ਮਰਜ਼ੀ ਚੱਲ ਜਾਓ, ਫਿਰ ਵੀ ਉਹਨਾਂ ਦਾ ਮੁਲਕ ਉਹਨਾਂ ਦੇ ਰਹਿਣਾ, ਆਪਣੇ ਉਹਨਾਂ ਦੇ ਆਪਣੇ ਤਰੀਕੇ ਨਾਲ ਜਦੋਂ ਮਰਜ਼ੀ ਕਾਨੂੰਨ ਬਦਲ ਸਕਦੇ ਨੇ, ਜਿੰਦੇ ਤੁਸੀਂ ਸਿਟੀਜ਼ਨ ਉੱਥੇ ਦੇ ਨਹੀਂ ਹੁੰਦੇ। ਤੇ ਗੱਲ ਇਹ ਹੈ ਕਿ ਬੱਚੇ ਬਹੁਤ ਫਿਕਰਮੰਦ ਨੇ ਇੱਥੇ ਦੇ, ਟੈਨਸ਼ਨਾਂ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਵੀ ਹੋ ਗਈਆਂ ਨੇ ਕਿ ਹੁਣ ਕਿਵੇਂ ਵਾਪਸ ਜਾਵਾਂਗੇ, ਇੰਨੇ ਇੰਨੇ ਪੈਸੇ ਲਾਏ ਹੋਏ ਨੇ। ਤੇ ਜੋ ਤੁਸੀਂ ਅੱਜ ਗੱਲ ਕੀਤੀ ਕਿ ਇੱਕ ਨਵਾਂ ਰਾਹ ਲੱਭੇ, ਇੱਥੋਂ ਭਾਰਤ ਜਾਣ ਦੀ ਬਜਾਏ ਤੁਸੀਂ ਆਸਟ੍ਰੇਲੀਆ ਦੇ ਵੀਜ਼ੇ ਕੁਛ ਕਹਿੰਦੇ ਸਕੀਮਾਂ ਕੁਛ ਤੁਹਾਡੇ ਕੋਲ ਹੈਗੀਆਂ ਨੇ ਜਾਂ ਕੁਛ ਆਈਆਂ ਨੇ ਕਾਨੂੰਨੀ ਤੌਰ ਤੇ, ਔਰ ਬੜਾ ਲੀਗਲੀ ਕੰਮ ਹੈਗਾ। ਤੇ ਮੈਂ ਚਾਹੁੰਦਾ ਥੋੜ੍ਹੀ ਜਿਹੀ ਡਿਟੇਲ ਦਿਓ ਤੁਸੀਂ, ਔਰ ਵਿਨੇ ਸਾਹਿਬ ਦਾ ਨੰਬਰ ਸਕਰੀਨ ਤੇ ਤੁਸੀਂ ਦੋਨੋਂ ਨੰਬਰ ਦੇਖ ਰਹੇ ਹੋ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਵੀ ਕਰ ਸਕਦੇ ਹੋ। ਤੇ ਕੀ ਇਹ ਆਸਟ੍ਰੇਲੀਆ ਵਾਲਾ ਕੀ ਚੱਕਰ ਹੈ ਜੀ, ਕਿਵੇਂ ਇੱਥੋਂ ਜਾ ਸਕਦੇ ਨੇ ਬੱਚੇ?
ਪੜ੍ਹਾਈ ਤੌਰ ਤੇ ਬੱਚਾ ਭੇਜਦੇ ਹਾਂ ਜੀ ਅਸੀਂ ਪਿਛਲੇ 18 ਸਾਲਾਂ ਤੋਂ।
ਜੀ।
ਜਦੋਂ ਕਿਸੇ ਨੇ ਪੜ੍ਹਨ ਜਾਣਾ ਹੁੰਦਾ, ਉਹਦੀ ਕਾਲਜ ਯੂਨੀਵਰਸਿਟੀ ਦੇ ਵਿੱਚ ਦਾਖਲਾ ਹੁੰਦਾ ਜੀ।
ਜੀ।
ਅਗਲਾ ਸਟੂਡੈਂਟ ਵੀਜ਼ਾ ਅਪਲਾਈ ਕਰਕੇ ਚਲੇ ਜਾਂਦਾ ਜੀ। ਹੁਣ ਜਿਹੜੇ ਲੋਕ ਇੱਥੇ ਆਏ ਨੇ, ਇੱਥੇ ਸਰਕਾਰ ਨੇ ਰੂਲ ਬਦਲਤੇ।
ਜੀ।
ਜੇ ਰੂਲ ਨਾ ਬਦਲੇ ਹੁੰਦੇ ਤਾਂ ਜਵਾਕ ਪੱਕੇ ਹੋ ਜਾਣੇ ਸੀ ਜੀ।
ਜੀ।
ਹੁਣ ਜਿਹੜਾ ਇੱਥੇ 1 ਸਾਲ ਦੇ ਡਿਪਲੋਮੇ 'ਚ ਆਇਆ, 2 ਸਾਲ ਦੇ 'ਚ ਆਇਆ, ਅਸੀਂ ਉਹਨੂੰ ਇੱਥੋਂ ਅੱਗੇ ਆਸਟ੍ਰੇਲੀਆ ਦੇ ਵਿੱਚ ਕਾਲਜ ਯੂਨੀਵਰਸਿਟੀ ਦਾਖਲਾ ਦਵਾ ਕੇ ਉਹਦਾ ਸਟੱਡੀ ਵੀਜ਼ਾ ਲਵਾ ਰਹੇ ਹਾਂ ਜੀ।
ਜੀ। ਜੀ।
ਇਹਦੇ ਵਿੱਚ ਕੀ ਹੁੰਦਾ ਵੀ $20,000 ਫੀਸ ਹੁੰਦੀ ਹੈ ਕਾਲਜ ਯੂਨੀਵਰਸਿਟੀ ਦੀ।
ਜੀ।
ਅਸੀਂ ਉਹਦੀਆਂ ਕਿਸ਼ਤਾਂ ਕਰਾ ਦਿੰਦੇ ਹਾਂ ਜੀ।
ਜੀ।
ਕੋਈ 5-500, 1000-1000 ਡਾਲਰ ਦੇ ਕੇ ਵੀ ਨਿਆਣਾ ਜਾ ਸਕਦਾ ਜੀ। ਸਮੱਸਿਆ ਜਦੋਂ ਹੁੰਦੀ ਹੈ ਨਾ ਜੀ ਕਿਤੇ, ਉਹ ਸਮੱਸਿਆ ਦਾ ਹੱਲ ਕੱਢਣਾ ਪੈਂਦਾ ਜੀ। ਹੱਲ ਇਹ ਹੈ ਵੀ 25-30 ਲੱਖ ਰੁਪਏ ਲਾ ਕੇ ਬੰਦਾ ਪਹਿਲਾਂ ਆ ਗਿਆ ਜੀ ਇੱਥੇ।
ਜੀ।
ਹੁਣ ਉਹਨੂੰ ਇੱਥੋਂ ਨਜ਼ਰ ਨਹੀਂ ਆ ਰਿਹਾ ਕੁਝ ਵੀ। ਔਰ ਸਰਕਾਰ ਨੇ ਇੱਥੇ ਦੀ ਨੇ ਕਾਨੂੰਨ ਬਦਲਤੇ ਆ। ਹੁਣ ਜਿਹੜਾ ਵੀ ਇੱਥੇ ਬੈਠਾ ਬੈਠਾ ਹੈ, ਉਹਨੂੰ ਵਾਪਸ ਹੀ ਜਾਣਾ ਪੈਣਾ ਹੈ। ਜਦੋਂ ਤੱਕ ਦੁਬਾਰਾ ਕਾਨੂੰਨ ਸਾਡੀ ਫੇਵਰ 'ਚ ਨਹੀਂ ਜਾਂਦਾ, ਉਦੋਂ ਤੱਕ ਨਾ ਕਿਸੇ ਦਾ ਵੀਜ਼ਾ ਵਧਣਾ, ਨਾ ਕਿਸੇ ਨੂੰ ਇੱਥੇ ਰਹਿਣ ਦੀ ਪਰਮਿਸ਼ਨ ਮਿਲਣੀ ਹੈ।
ਜੀ।
ਕਾਨੂੰਨ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਲੋਕ ਮੁੜ ਜਾਣ ਵਾਪਸ। 8 ਮਹੀਨੇ ਤਾਂ ਪ੍ਰੋਸੈਸਿੰਗ ਟਾਈਮ ਨੂੰ ਲੱਗਣਗੇ।
ਜੀ।
ਕੋਈ ਵੀ ਵੀਜ਼ਾ ਪਾਣਾ ਹੈ, 8 ਮਹੀਨੇ ਦਾ ਟਾਈਮ ਲੱਗੇਗਾ। ਜੇ ਉਹੀ ਚੀਜ਼ ਇੰਡੀਆ ਤੋਂ ਪੈਂਦੀ ਹੈ ਤੇ ਉਹ ਕੰਮ 20 ਦਿਨਾਂ 'ਚ ਹੋ ਜਾਣਾ ਹੈ। ਜੇ ਉਹੀ ਫਾਈਲ ਕੈਨੇਡਾ ਤੋਂ ਪੈਂਦੀ ਹੈ ਤੇ ਉਹਨੂੰ 8 ਮਹੀਨੇ ਲੱਗਣੇ ਆ। ਹੁਣ ਇੱਥੋਂ ਅੰਦਾਜ਼ਾ ਲਾ ਲਓ ਵੀ ਜਾਣ ਬੁੱਝ ਕੇ ਇੱਕ ਸਿਸਟਮ ਨੂੰ ਐਡਾ ਕੁ ਲੰਮਾ ਕਰ ਦਿੱਤਾ ਗਿਆ ਕਿ ਲੋਕ ਸਟੇਟਸ ਤੋਂ ਬਾਹਰ ਹੋ ਜਾਣ, ਲੋਕ ਆਪਣੇ ਆਪ ਵਾਪਸ ਚਲੇ ਜਾਣ। ਸੋ ਇੱਥੋਂ ਜਿਹੜਾ ਵਾਪਸ ਜਾਣਾ ਵਾ, ਉਹ ਇੱਕ ਬੱਚੇ ਲਈ ਬਹੁਤ ਜ਼ਿਆਦਾ ਦਰਦਨਾਕ ਹੋਏਗਾ।
ਬਿਲਕੁਲ।
ਬੇਇੱਜ਼ਤੀ ਵੀ ਹੋਏਗੀ, ਰੁਜ਼ਗਾਰ ਵੀ ਗਿਆ, ਸਟੇਟਸ ਵੀ ਗਿਆ।
ਜੇ ਅਸੀਂ ਉਹਨੂੰ ਇੱਥੋਂ ਕੋਈ ਨਵਾਂ ਹੱਲ ਦੱਸ ਸਕਦੇ ਹਾਂ, ਉਹ ਨਵਾਂ ਹੱਲ ਇਹ ਵੀ ਇੱਥੋਂ ਅਸੀਂ ਆਸਟ੍ਰੇਲੀਆ ਦੀ ਫਾਈਲ ਲਾ ਦਈਏ, ਜਿੱਥੇ ਹਜੇ ਜਾਣ ਸੌਖੀ ਹੈ, ਹਜੇ 6 ਮਹੀਨੇ ਸਾਲ ਕੋਈ ਕਾਨੂੰਨ ਉੱਥੇ ਬਦਲਣ ਨਹੀਂ ਵਾਲੇ। ਜੇ ਅੱਜ ਕੋਈ ਹੱਥ ਪੱਲਾ ਫੜਾਏਗਾ ਤੇ ਅਸੀਂ ਉਹਨੂੰ 15 ਕੁ ਦਿਨਾਂ 'ਚ ਵੀਜ਼ਾ ਲੈ ਦਿੰਦੇ ਹਾਂ ਜੀ। ਜਿਹਨੇ ਜਾਣਾ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। 15 ਕੁ ਦਿਨ ਲੱਗਦੇ ਆਸਟ੍ਰੇਲੀਆ ਦੇ ਸਟੱਡੀ ਵੀਜ਼ੇ ਵਾਸਤੇ।
ਮੈਂ ਇਹੀ ਪੁੱਛਣ ਲੱਗਿਆ ਤੁਹਾਨੂੰ ਕਿ ਕਿੰਨੇ ਕੁ ਦਿਨ, ਕਿੰਨੇ ਕੁ ਸਮਾਂ ਲੱਗੇਗਾ। ਔਰ ਹੈਰੀ ਸਾਹਿਬ, ਇਸ ਤੋਂ ਪਹਿਲਾਂ ਕਿ ਸਮੇਂ ਦੀ ਗੱਲ ਕਰੀਏ, ਤੁਸੀਂ ਸ਼ੁਰੂਆਤ ਕਿਵੇਂ ਕਰਨੀ ਪਏਗੀ, ਕੀ ਉਹਨੂੰ ਡਾਕੂਮੈਂਟਸ ਚਾਹੀਦੇ ਨੇ?
ਕੰਮ ਹੁੰਦਾ ਜੀ, ਜਦੋਂ ਦਾ ਆਸਟ੍ਰੇਲੀਆ ਦਾ ਕੰਮ ਸ਼ੁਰੂ ਹੋਇਆ ਨਾ ਜੀ ਸਟੱਡੀ ਵੀਜ਼ੇ ਦਾ ਪਿਛਲੇ 10 ਸਾਲਾਂ 'ਚ, ਉਹਨਾਂ ਦੀ ਪਾਲਿਸੀ ਹੈ ਜੀ ਕਿ ਨਾ ਤਾਂ ਉਹ ਪਾਸਪੋਰਟ ਤੇ ਵੀਜ਼ਾ ਲਾਉਂਦੇ ਆ, ਨਾ ਉਹ ਬਾਇਓਮੈਟ੍ਰਿਕ ਕਰਾਉਂਦੇ ਆ, ਨਾ ਉਹਨਾਂ ਨੂੰ ਪੁਲਿਸ ਕਲੀਅਰੈਂਸ ਚਾਹੀਦਾ। ਉਹਨਾਂ ਨੂੰ ਤੁਹਾਡੇ ਕੋਲੋਂ ਪਾਸਪੋਰਟ ਦੀ ਫੋਟੋਕਾਪੀ ਚਾਹੀਦੀ ਹੈ, ਤੁਹਾਡੇ ਐਜੂਕੇਸ਼ਨ ਡਾਕੂਮੈਂਟ ਦੀ ਫੋਟੋਕਾਪੀ ਚਾਹੀਦੀ ਹੈ। ਆਨਲਾਈਨ ਦਰਜ ਹੁੰਦੀ ਹੈ, ਆਨਲਾਈਨ ਹੀ ਵੀਜ਼ਾ ਆਉਂਦਾ, ਆਨਲਾਈਨ ਹੀ ਬੰਦਾ ਪ੍ਰਿੰਟ ਆਊਟ ਕੱਢ ਕੇ ਜਹਾਜ਼ 'ਚ ਬਹਿ ਜਾਂਦਾ ਜੀ। ਹੁਣ ਪਹਿਲਾ ਕੰਮ ਇਹ ਹੈਗਾ ਕਿ ਸਾਡਾ ਜਿਹੜਾ ਵਪਾਰ ਹੈ, ਇਹ ਸਾਰਾ ਵਪਾਰ ਆਨਲਾਈਨ ਚੱਲਦਾ। ਇਹ ਕੰਮ ਸਾਡੇ ਜਲੰਧਰ ਦਫ਼ਤਰ ਤੋਂ ਹੋਣਾ ਜਾਂ ਮੋਹਾਲੀ ਦਫ਼ਤਰ ਤੋਂ ਹੋਣਾ। ਸਾਨੂੰ WhatsApp ਤੇ ਬੱਚਾ ਸੰਪਰਕ ਕਰ ਲਵੇ, ਅਸੀਂ ਉਹਨੂੰ ਉਹਦੀ ਐਲੀਜੀਬਿਲਟੀ ਦੱਸ ਦਿਆਂਗੇ। ਜਿਹਨੇ ਵੀ ਸਾਡੀ ਸੇਵਾ ਲੈਣੀ ਹੈ, ਆਪ ਦਾ ਕੋਈ ਭੈਣ ਭਰਾ ਸਾਡੇ ਕੋਲ ਜਲੰਧਰ ਭੇਜ ਦੇਵੇ, ਸਾਡੇ ਕੋਲ ਕੋਈ ਮੋਹਾਲੀ ਭੇਜ ਦੇਵੇ, ਅਗਲਾ ਬੰਦਾ ਆ ਕੇ ਸਾਡੇ ਕੋਲੋਂ ਸਮਝ ਲੈ, ਸਾਡੇ ਨਾਲ ਪੈਸੇ ਤੈਅ ਕਰ ਲਵੇ। ਜਦੋਂ ਕੰਮ ਅਗਲੇ ਦਾ ਹੋ ਜਾਂਦਾ, ਸਾਨੂੰ ਇੰਡੀਆ ਪੈਸੇ ਦੇ ਦਿਓ, ਸਾਨੂੰ ਕੈਨੇਡਾ ਦੇ ਦਿਓ, ਸਾਨੂੰ ਆਸਟ੍ਰੇਲੀਆ ਪਹੁੰਚ ਕੇ ਦੇ ਦਿਓ। ਬੇਸਿਕਲੀ ਇਹ ਸਟੱਡੀ ਵੀਜ਼ਾ ਵਾ।
ਵਿਨੇ ਸਾਹਿਬ, ਕਿਉਂਕਿ ਬਹੁਤ ਸਾਰੇ ਪੈਸੇ ਲਾ ਕੇ ਤੇ ਇੱਥੇ ਪਹੁੰਚੇ ਨੇ, ਈਵਨ 50-50, 60-60 ਲੱਖ ਰੁਪਈਆ ਵੀ ਕਈਆਂ ਨੇ ਲਾਇਆ ਹੋਇਆ, ਬਹੁਤ ਸਾਰੇ ਪੈਸੇ ਲਾ ਕੇ ਇੱਥੇ ਮਸਾਂ ਪਹੁੰਚੇ ਨੇ ਬੱਚੇ। ਇੱਦੋਂ ਜੇ ਗਾਂਹ ਆਸਟ੍ਰੇਲੀਆ ਜਾਣਾ, ਫਿਰ ਉਹ ਕਿੰਨੇ ਕੁ ਪੈਸੇ ਗਾਂਹ ਹੋਰ ਲਾਉਣੇ ਪੈਣਗੇ ਬੱਚਿਆਂ ਨੂੰ?
ਭਾਈ ਜੀ, ਸਾਨੂੰ ਸਮਝਣਾ ਪਏਗਾ, ਜਿਹੜੇ ਪੈਸੇ ਲੱਗੇ ਆ, ਪੈਸੇ ਲੱਗੇ ਆ ਤੁਹਾਡੇ ਕਾਲਜ ਦੀ ਫੀਸ ਦੇ, ਪੈਸੇ ਲੱਗੇ ਤੁਹਾਡੇ ਜਹਾਜ਼ ਦੀ ਟਿਕਟ ਦੇ, ਪੈਸੇ ਲੱਗੇ ਤੁਹਾਡੀ ਇੰਸ਼ੋਰੈਂਸ ਦੇ। ਇਹ ਤੋਂ ਇਲਾਵਾ ਜਿਹੜੇ ਤੁਸੀਂ ਪੈਸੇ ਦਿੱਤੇ ਆ, ਤੁਸੀਂ ਏਜੰਟ ਨੂੰ ਦਿੱਤੇ ਆ। ਅਸੀਂ ਜੇ ਕਿਸੇ ਦਾ ਕੰਮ ਬਣਾਉਂਦੇ ਆ ਨਾ ਜੀ, ਕਾਲਜ ਦੇ ਵਿੱਚ ਦਾਖਲਾ ਹੋਣਾ, ਉਸ ਕਾਲਜ ਦੀ ਫੀਸ 10,000, 20,000, 30,000 ਡਾਲਰ ਹੋ ਸਕਦੀ ਹੈ। ਉਹ ਇਕੱਠੀ ਦੇਣ ਦੀ ਲੋੜ ਨਹੀਂ, ਉਹਦੀਆਂ ਕਿਸ਼ਤਾਂ ਹੋ ਜਾਣੀ ਹੈ। ਹਜ਼ਾਰ ਹਜ਼ਾਰ ਡਾਲਰ ਮਹੀਨੇ ਦਾ ਕਰਕੇ ਦੇ ਦਿਓ ਵੀ 2-4 ਲੱਖ ਰੁਪਏ ਦੇ ਵਿੱਚ ਜਵਾਕ ਚਲਾ ਜਾਊਗਾ। ਇੰਨੇ ਕੁ ਪੈਸੇ ਕਿਸੇ ਨੂੰ ਚੁੱਭਦੇ ਨਹੀਂ। ਬੰਦਾ ਉੱਥੇ ਜਾ ਕੇ ਪੈਸੇ ਕਮਾ ਵੀ ਲੈਂਦਾ, ਉੱਥੇ ਕੋਈ ਇਦਾਂ ਦੇ ਝਗੜੇ ਨਹੀਂ ਹੈਗੇ ਕੈਨੇਡਾ ਵਰਗੇ ਵੀ ਨੌਕਰੀ ਨਹੀਂ ਮਿਲਦੀ ਵੀ ਕਿਸੇ ਨੂੰ। ਇਹ ਇਸ ਟਾਈਮ ਇਹ ਕਾਲ ਹੈਗੀ ਆ ਤਾਂ ਜੋ ਲੋਕ ਜਿਹੜੇ ਫਸੇ ਨੇ ਉਹ ਇੰਡੀਆ ਜਾਣ ਨਾਲੋਂ ਵਧੀਆ ਇੱਥੋਂ ਆਸਟ੍ਰੇਲੀਆ ਚੱਲ ਜਾਣ, ਕਿਉਂਕਿ ਜੇ ਵਾਪਸ ਇੰਡੀਆ ਜਾਂਦੇ ਆ ਤਾਂ ਹਾਲਾਤ ਜ਼ਿਆਦਾ ਖਰਾਬ ਹੋਣਗੇ ਜੀ।
ਨਹੀਂ, ਇਹ ਤੇ ਕੁਦਰਤੀ ਗੱਲ ਹੈ, ਹਾਲਾਤਾਂ ਤੋਂ ਦੁਖੀ ਹੋ ਕੇ ਤੇ ਇੱਥੇ ਪਹੁੰਚੇ ਨੇ, ਵਾਪਸ ਜਾਣਾ ਤੇ ਕੋਈ ਇੰਨਾ ਸੌਖਾ ਕੰਮ ਨਹੀਂ ਆ, ਆਪਾਂ ਸਮਝ ਸਕਦੇ ਹਾਂ। ਤੇ ਆਸਟ੍ਰੇਲੀਆ ਦੇ ਵਿੱਚ ਫਿਰ ਕੰਮ-ਕੁਮ ਕਿੱਦਾਂ, ਸਾਰਾ ਕੁਝ ਹੈ ਉੱਥੇ ਜਾਂ ਕਿੱਦਾਂ? ਕਿਉਂਕਿ ਪਿੱਛੇ ਜਿਹੇ ਉੱਥੇ ਬੜੇ ਰੌਲੇ ਪਏ ਸਨ, ਉਹ ਵੀ ਕਾਨੂੰਨ ਚੇਂਜ ਕਰ ਰਹੇ ਸੀਗੇ।
ਕੈਨੇਡਾ ਨਾਲੋਂ ਵਧੀਆ ਜੀ। ਰੌਲਾ ਉੱਥੇ ਸਿਰਫ ਇਹੀ ਪੈਂਦਾ, ਉੱਥੇ ਮਾਈਗ੍ਰੇਸ਼ਨ ਥੋੜ੍ਹੀ ਔਖੀ ਹੈ, PR ਲੈਣਾ ਥੋੜ੍ਹਾ ਜਿਹਾ ਟਫ ਹੈ, ਬਟ ਵੀਜ਼ਾ ਮਿਲ ਜਾਂਦਾ ਔਰ ਕੰਮ ਦੀ ਕੋਈ ਸਮੱਸਿਆ ਨਹੀਂ। 5-7 ਹਜ਼ਾਰ ਡਾਲਰ ਇੱਕ ਆਮ ਆਦਮੀ ਕਮਾ ਲੈਂਦਾ ਉੱਥੇ। ਬਾਕੀ ਮਿਹਨਤ ਦੇ ਉੱਤੇ ਆ ਜੀ, ਸਾਡੇ ਜਵਾਕਾਂ ਨੇ ਕਿਹੜਾ ਉੱਥੇ ਜਾ ਕੇ ਬੈਂਕਾਂ 'ਚ ਨੌਕਰੀਆਂ ਕਰਨੀਆਂ ਜੀ।
ਮਿਹਨਤ ਮਜ਼ਦੂਰੀ ਵਾਲੇ ਪਿੰਡਾਂ ਦੇ ਬੱਚੇ ਨੇ ਜਿਹੜੇ, ਉਹ ਕਾਮਯਾਬ ਹੋ ਜਾਣਗੇ। ਸ਼ਹਿਰਾਂ ਵਾਲੇ ਬੱਚਿਆਂ ਨੂੰ ਉੱਥੇ ਵੀ ਸਮੱਸਿਆ ਆਣੀ ਹੈ ਜੀ। ਸੋ ਜੇ ਕਿਸੇ ਨੂੰ ਪਤਾ ਪਿੱਛੇ ਮੇਰੇ ਕਰਜ਼ਾ ਹੈਗਾ ਤੇ ਉਹ ਚੜ੍ਹ ਜੂਗਾ, ਉਹ ਜ਼ਿਆਦਾ ਵਧੀਆ ਰਹੂਗਾ ਜੀ।
ਜੀ ਜੀ, ਬਿਲਕੁਲ। ਤੇ ਤੁਸੀਂ ਫਿਰ ਸਿਰਫ ਕੈਨੇਡਾ ਤੋਂ ਆਸਟ੍ਰੇਲੀਆ ਨੂੰ ਭੇਜਦੇ ਹੋ ਜਾਂ ਕਿਸੇ ਹੋਰ? ਕਿਉਂਕਿ ਜਿਹੜੀਆਂ ਆਪਣਾ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਦੁਨੀਆ ਦੇ ਵਿੱਚ ਦੇਖਦੇ।
ਦੇਖੋ, ਕੈਨੇਡਾ ਨਾ ਜੀ, ਕੈਨੇਡਾ ਦੇ ਜਿੰਨੇ ਕੁ ਵੀ, ਹਾਂਜੀ, ਕੈਨੇਡਾ ਦੇ ਵਿੱਚ ਜਿੰਨੇ ਕੁ ਲੋਕ ਨੇ ਨਾ ਜੀ, ਉਹ ਸਾਰੇ ਕਾਗਜ਼ਾਂ ਤੇ ਨੇ।
ਜੀ।
ਉਹਨਾਂ ਦੇ ਕੋਲ ਲੀਗਲ ਡਾਕੂਮੈਂਟ ਹੈਗੇ ਆ ਔਰ ਉਹ ਬੇਸਿਕਲੀ ਜਿਹੜੀ ਪੜ੍ਹਾਈ ਕਰਨ ਆਏ ਸੀ, ਉਹ ਪੜ੍ਹਾਈ ਆਸਟ੍ਰੇਲੀਆ ਦੇ ਵਿੱਚ ਵੀ ਮੰਨੀ ਜਾਂਦੀ ਹੈ।
ਜੀ।
ਸੋ ਜੇ ਕੋਈ ਬੰਦਾ ਇੰਗਲੈਂਡ ਦੇ ਵਿੱਚ ਪੜ੍ਹਾਈ ਖਤਮ ਕੀਤੀ ਹੈ ਕਿਸੇ ਨੇ, ਜਾਂ ਕਿਸੇ ਨੇ ਕੋਈ ਸਿੰਗਾਪੁਰ 'ਚ ਕਰ ਲਈ ਹੈ ਜਾਂ ਦੁਬਈ 'ਚ ਕਰ ਲਈ ਹੈ, ਜੇ ਉਹ ਪੜ੍ਹਾਈ ਕਲੀਅਰ ਹੈ ਤੇ ਜੇ ਉਹ ਬੰਦਾ ਲੀਗਲ ਸਟੇਟਸ ਤੇ ਹੈਗਾ ਤੇ ਕਿਤੋਂ ਵੀ ਟ੍ਰਾਂਸਫਰ ਕਰ ਸਕਦਾ। ਹੁਣ ਜ਼ਿਆਦਾਤਰ ਅਮਰੀਕਾ 'ਚ ਲੋਕ ਬਾਰਡਰ ਟੱਪ ਕੇ ਗਏ ਨੇ ਜਾਂ ਰਿਫਿਊਜੀ ਨੇ, ਇਦਾਂ ਦੇ ਲੋਕਾਂ ਵਾਸਤੇ ਔਖਾ ਵਾ।
ਜੀ।
ਜੇ ਕਿਸੇ ਦਾ ਸਟੱਡੀ ਪਰਮਿਟ ਐਕਸਪਾਇਰ ਹੋਣ ਵਾਲਾ, ਕੋਈ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ, ਉਸ ਬੱਚੇ ਨੂੰ ਤਾਂ ਲਿੱਤਾ ਜਾ ਸਕਦਾ।
ਹੂੰ ਹੂੰ
ਹੁਣ ਜੇ ਕੋਈ ਵਿਜ਼ਟਰ ਵੀਜ਼ੇ ਤੇ ਆਇਆ ਹੋਇਆ ਵਾ ਜਾਂ ਜੇ ਕੋਈ ਕਹ ਲਓ ਕਿਸੇ ਨੇ ਰਿਫਿਊਜੀ ਪਾਈ ਹੋਈ, ਉਹਦੇ ਵਾਸਤੇ ਇਦਾਂ ਦਾ ਕੰਮ ਕਰਨਾ ਬਹੁਤ ਔਖਾ ਜੀ।
ਜੀ ਜੀ। ਮੈਂ ਥੋੜ੍ਹਾ ਜਿਹਾ ਆਸਟ੍ਰੇਲੀਆ ਦੇ, ਤੁਸੀਂ ਕਿਉਂਕਿ ਇਹਨਾਂ ਚੀਜ਼ਾਂ ਨਾਲ ਖੇਡਦੇ ਹੋ, ਤੁਸੀਂ ਮਾਹਰ ਹੋ ਇਹਨਾਂ ਦੇ ਇਮੀਗ੍ਰੇਸ਼ਨ ਦੇ ਮਸਲਿਆਂ ਦੇ, ਉੱਥੇ ਵੀ ਕੋਈ ਆਸਟ੍ਰੇਲੀਆ ਦੇ ਵਿੱਚ ਵੀ ਕੋਈ ਇਹੋ ਜਿਹੀ ਸਕੀਮ ਤੇ ਨਹੀਂ ਵੀ ਸਿਰਫ ਸਟੂਡੈਂਟ ਆਉਣ ਔਰ ਆਪਣੀ ਪੜ੍ਹਾਈ ਕਰਕੇ ਵਾਪਸ ਜਾਣ?
ਜੀ ਜੀ ਜੀ। ਦੇਖੋ, ਇਸ ਟਾਈਮ ਪੂਰੀ ਦੁਨੀਆ 'ਚ ਸਕੀਮਾਂ ਇਹੀ ਨੇ ਕਿ ਤੁਸੀਂ ਪੜ੍ਹਨ ਚੱਲੇ ਹੋ ਔਰ ਪੜ੍ਹ ਕੇ ਵਾਪਸ ਆਉਣਾ।
ਜੀ ਜੀ।
ਜੇ ਉੱਥੇ ਪੱਕੇ ਹੋਣਾ ਤੇ ਸਿਸਟਮ ਦੇ ਨਾਲ ਚੱਲਣਾ ਪੈਣਾ।
ਹੂੰ
ਸਿਸਟਮ ਕੀ ਕਹਿੰਦਾ? ਸਿਸਟਮ ਕਹਿੰਦਾ ਜਿੱਦਾਂ ਦੇ ਬੰਦਿਆਂ ਦੀ ਲੋੜ ਹੈ, ਉਦਾਂ ਦੀ ਪੜ੍ਹਾਈ ਪੜ੍ਹਨੀ ਹੈ।
ਜੀ।
ਉਹਨਾਂ ਨੂੰ ਪਲੰਬਰ ਚਾਹੀਦਾ, ਉਹਨਾਂ ਨੂੰ ਕਾਰਪੈਂਟਰ ਚਾਹੀਦਾ, ਉਹਨਾਂ ਨੂੰ ਇਲੈਕਟ੍ਰੀਸ਼ੀਅਨ ਚਾਹੀਦਾ।
ਹੂੰ
ਜਿੱਦਾਂ ਦੀ ਪੜ੍ਹਾਈ ਉਹਨਾਂ ਨੂੰ ਲੋੜ ਹੈ ਬੰਦਿਆਂ ਦੀ, ਜੇ ਤੁਸੀਂ ਉਦਾਂ ਦੀ ਪੜ੍ਹਾਈ ਪੜ੍ਹ ਲੈਂਦੇ ਜੇ, ਤੁਸੀਂ ਪਿੰਡਾਂ ਦੇ ਵਿੱਚ ਮੂਵ ਕਰ ਲੈਂਦੇ ਜੇ, ਤਾਂ ਤੁਹਾਡਾ ਕੰਮ ਸੌਖਾ ਹੋ ਜਾਂਦਾ।
ਜੀ
ਜੇ ਉੱਥੇ ਜਾ ਕੇ ਤੁਸੀਂ ਮੈਲਬਰਨ, ਸਿਡਨੀ 'ਚ ਹੀ ਰਹਿਣ ਲੱਗ ਜਾਓ ਔਰ ਤੁਸੀਂ ਔਡ ਜੋਬ ਟੈਕਸੀਆਂ ਚਲਾਉਣੀਆਂ ਸ਼ੁਰੂ ਕਰ ਦਿਓ, ਚੌਕੀਦਾਰ ਬਣ ਜਾਓ, ਫਿਰ ਉਹ ਤੁਸੀਂ ਉੱਥੇ ਕੀ ਰਹੋਗੇ?
ਜੀ। ਹੂੰ ਹੂੰ
2-4 ਸਾਲ ਪੈਸੇ ਜ਼ਰੂਰ ਕਮਾ ਲਓਗੇ, ਮਾਈਗ੍ਰੇਸ਼ਨ ਉੱਥੇ ਵੀ ਨਹੀਂ ਹੋਣੀ। ਅਲਟੀਮੇਟਲੀ ਤੁਹਾਨੂੰ ਪਿੰਡਾਂ 'ਚ ਮੂਵ ਹੋਣਾ ਪਏਗਾ, ਛੋਟੇ ਛੋਟੇ ਕੋਰਸ ਕਰਨੇ ਪੈਣਗੇ, ਉਹਨਾਂ ਕਿੱਤਿਆਂ ਦੇ ਵਿੱਚ ਜਾਣਾ ਪਏਗਾ ਜਿਹੜੀ ਉੱਥੇ ਲੋੜ ਹੈ ਸਰਕਾਰ ਨੂੰ। ਹੁਣ ਨਰਸਿੰਗ ਉੱਥੇ ਬਹੁਤ ਜ਼ਿਆਦਾ ਇਸ ਟਾਈਮ ਰਿਕੁਆਇਰਮੈਂਟ ਵਾਲਾ ਸਿਸਟਮ ਹੈ ਕਿ ਨਰਸਿੰਗ ਜਿਹਨੇ ਕਰ ਲਈ, ਉਹਦੀ 100% ਪੀਆਰ ਹੈ ਜੀ। ਹੁਣ ਜੇ ਕੋਈ ਪਲੰਬਰ ਬਣ ਗਿਆ, ਕੋਈ ਕਾਰਪੈਂਟਰ ਬਣ ਗਿਆ, ਕੋਈ ਇਲੈਕਟ੍ਰੀਸ਼ੀਅਨ ਬਣ ਗਿਆ, ਕੋਈ ਕੰਸਟਰਕਸ਼ਨ ਲਾਈਨ ਦੇ ਵਿੱਚ ਵੜ ਗਿਆ, ਇਦਾਂ ਦੀ ਲੋਕਾਂ ਦੀ ਪੀਆਰ ਹੈ।
ਅੱਛਾ ਜੀ। ਜੀ।
ਇਦਾਂ ਦੇ ਕੰਮ ਸ਼ਹਿਰਾਂ ਵਾਲੇ ਬੱਚਿਆਂ ਵਾਸਤੇ ਕਰਨੇ ਔਖੇ ਹੁੰਦੇ ਆ ਜੀ। ਸੋ ਪਿੰਡਾਂ ਵਾਲੇ ਲੋਕ ਕਾਮਯਾਬ ਜਲਦੀ ਸੌਖੇ ਹੋ ਜਾਂਦੇ ਜੀ।
ਹੂੰ ਬਿਲਕੁਲ ਜੀ। ਔਰ ਤੁਹਾਡਾ ਇਹ ਕੰਮ, ਮਤਲਬ ਤੁਸੀਂ ਇਸ ਗੱਲ ਦੀ ਗਾਰੰਟੀ ਦਿੰਦੇ ਹੋ, ਕਿਉਂਕਿ ਤੁਹਾਡਾ ਤਾਂ ਚਲੋ ਬਹੁਤ ਵੱਡਾ ਨਾਮ ਹੈ ਮਾਸ਼ਾਅੱਲਾ ਇਸ ਲਾਈਨ ਦੇ ਵਿੱਚ, ਇਮੀਗ੍ਰੇਸ਼ਨ ਦੇ ਵਿੱਚ ਤੁਸੀਂ ਬਹੁਤ ਮੰਨਿਆ ਪਰਮੰਨਿਆ ਤੁਹਾਡਾ ਹੈਗਾ ਸਿਲਸਿਲਾ, ਪਰ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਨੇ ਜਿਹੜੇ ਬਸ ਦੋ ਨੰਬਰ ਦਾ ਕੰਮ ਕਰਦੇ ਨੇ, ਤੁਹਾਨੂੰ ਬਿਹਤਰ ਪਤਾ ਉਹਨਾਂ ਬਾਰੇ।
ਜੀ
ਪਰ ਤੁਸੀਂ ਹੁਣ ਕੈਨੇਡਾ ਤੋਂ ਆਸਟ੍ਰੇਲੀਆ ਜਾਂ USA ਤੋਂ ਆਸਟ੍ਰੇਲੀਆ ਜਾਂ ਇੰਗਲੈਂਡ ਤੋਂ ਆਸਟ੍ਰੇਲੀਆ ਜਾਣ ਦਾ ਜਿਹੜਾ ਪ੍ਰੋਸੀਜਰ ਹੈ, ਇਹ ਫਿਰ ਤੁਸੀਂ ਟੋਟਲੀ ਲੀਗਲ ਹੈ ਨਾ?
ਜੀ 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 ਜੀ।
ਕੁਛ ਇਹਦੇ ਵਿੱਚ ਗੈਰ ਕਾਨੂੰਨੀ ਤੇ ਨਹੀਂ ਹੋਏਗਾ ਨਾ ਕੰਮ?
ਇਹ ਲੀਗਲ ਕੰਮ ਹੈ ਜੀ। ਇਹਦੇ ਵਿੱਚ ਤੁਹਾਡਾ ਦਾਖਲਾ ਹੋਣਾ ਕਾਲਜ ਦੇ ਵਿੱਚ, ਤਾਂ ਤੁਸੀਂ ਆਪਦੇ ਕੇਸ ਅਪਲਾਈ ਕਰਨਾ, ਵੀਜ਼ਾ ਤੁਹਾਡਾ ਲੱਗ ਗਿਆ ਤਾਂ ਤੁਸੀਂ ਚੜ੍ਹ ਜਾਣਾ।
ਜੀ
ਜੇ ਲੱਗ ਗਿਆ ਤਾਂ ਸਾਨੂੰ ਪੈਸੇ ਦਿੰਦੇ, ਅਸੀਂ ਕਿਸੇ ਕੋਲ ਰੁਪਈਏ ਐਡਵਾਂਸ ਤਾਂ ਲੈਂਦੇ ਹੀ ਨਹੀਂ।
ਜੀ।
ਅਸੀਂ ਤਾਂ ਕਹਿੰਦੇ ਜਿਹਨੇ ਜਾਣਾ ਸਾਡੇ ਕੋਲੋਂ WhatsApp ਤੇ ਸਮਝ ਲਓ, ਸਮਝ ਕੇ ਆਪ ਦਾ ਭੈਣ ਭਰਾ ਸਾਡੇ ਕੋਲ ਸਾਡੇ ਦਫ਼ਤਰ ਭੇਜ ਦਿਓ।
ਜੀ।
ਜਿਹਨੂੰ ਸਾਡੀ ਗੱਲ ਚੰਗੀ ਲੱਗਦੀ, ਸਾਡੇ ਨਾਲ ਪੈਸੇ ਮਿੱਥ ਲਓ, ਜਦੋਂ ਕੰਮ ਹੋ ਜਾਏਗਾ ਸਾਨੂੰ ਦੇ ਦਿਓ, ਨਹੀਂ ਹੈਗੇ ਉੱਥੇ ਜਾ ਕੇ ਦੇ ਦਿਓ ਸਾਨੂੰ।
ਜੀ ਬਿਲਕੁਲ।
ਹੱਲ ਨਹੀਂ ਹੈਗਾ ਜੀ ਲੋਕਾਂ ਕੋਲ ਇੱਥੇ। ਕੱਲ੍ਹ ਨੂੰ ਲੋਕੀ, ਕੱਲ੍ਹ ਹੁੰਦਾ ਕੀ ਪਿਆ, ਚੰਦ ਦਿਨ ਪੁਰਾਣੀ ਖਬਰ ਆ, ਜਿੱਦਣ ਮੈਂ ਚੜ੍ਹਨਾ ਸੀ, ਪਟਿਆਲੇ ਦੇ ਵਿੱਚ ਕਿਸੇ ਦਾ ਵੀਜ਼ਾ ਰਿਫਿਊਜ਼ ਹੋਇਆ, ਉਸ ਬੱਚੇ ਨੇ ਖੁਦਕੁਸ਼ੀ ਕਰ ਲਈ।
ਜੀ। ਜੀ। ਹਾਂ, ਮੈਂ ਸੁਣੀ ਸੀ ਖਬਰ।
ਹੁਣ ਐਦਾਂ ਦੇ ਮਸਲੇ ਸਾਹਮਣੇ ਆ ਰਹੇ ਆ ਜੀ।
ਜੀ ਜੀ।
ਹੁਣ ਕੱਲ੍ਹ ਨੂੰ ਜੇ ਇੱਥੋਂ ਕੋਈ ਮੁੜ ਗਿਆ, ਉਹਦੀ ਜਾਨ ਦਾ ਕੌਣ ਹਿਫਾਜ਼ਤ ਕਰੇਗਾ? ਅਸੀਂ ਸਾਰੇ ਜਣੇ ਉਦੋਂ ਬੈਠ ਕੇ ਸ਼ੋਕ ਮਨਾਵਾਂਗੇ, ਯਾਰ ਇਹ ਬੰਦਾ ਗਲਤ ਹੋਇਆ ਯਾਰ ਇਹ ਜਵਾਕ ਨਾਲ। ਅੱਜ ਮੈਨੂੰ ਨਜ਼ਰ ਆਉਂਦਾ ਜੀ ਇਹਨਾਂ ਬੱਚਿਆਂ ਦੇ ਵਿੱਚ ਨਾ, ਆਪ ਦੇ ਬੱਚੇ ਨਜ਼ਰ ਆਉਂਦੇ ਆ। ਜੇ ਕਿਸੇ ਦਾ ਧੀ ਪੁੱਤ ਇੱਥੇ ਖਰਾਬ ਹੁੰਦਾ ਤੇ ਲਾਹਨਤ ਆ ਸਾਡੇ ਤੇ ਕਿ ਸਾਨੂੰ ਗੁਰੂ ਮਹਾਰਾਜ ਨੇ ਕੰਮ ਸਿਖਾਇਆ, ਸਾਨੂੰ ਕੰਮ ਆਉਂਦਾ। ਜੇ ਅਸੀਂ ਕਿਸੇ ਦੇ ਕੰਮ ਆ ਜਾਵਾਂਗੇ, ਉਹਦੀ ਜਾਨ ਬਚ ਜੇਗੀ, ਉਹਦਾ ਕਰਜ਼ਾ ਉਤਰ ਜੇਗਾ, ਉਹ ਰੋਟੀ ਜੋਗਾ ਹੋ ਜਾਏਗਾ, ਮੈਨੂੰ 2 ਰੁਪਈਏ ਘੱਟ ਵੀ ਦੇ ਜਾਏਗਾ। ਮੈਂ ਅਲਟੀਮੇਟਲੀ ਆਪਣੀ ਕਮਿਊਨਿਟੀ ਲਈ ਕਰਦਾ ਪਿਆ ਨਾ ਜੀ। ਜਿਨ੍ਹਾਂ ਲੋਕਾਂ ਨੇ ਮੈਨੂੰ ਵਿਨੇ ਹਰੀ ਬਣਾਇਆ ਵਾ, ਮੇਰੀ ਵੀ ਕੋਈ ਜ਼ਿੰਮੇਵਾਰੀ ਹੈ ਨਾ ਜੀ ਇਦਾਂ ਦੇ ਲੋਕਾਂ ਵਾਸਤੇ।
ਬਿਲਕੁਲ ਜੀ।
ਸੋ ਜਿਹਨੂੰ ਵੀ ਕਿਸੇ ਨੂੰ ਇਦਾਂ ਦੀ ਕੋਈ ਟੈਨਸ਼ਨ ਹੈ ਵੀ ਵੀਜ਼ਾ ਕੈਂਸਲ ਹੋ ਗਿਆ, ਵਾਪਸ ਭੇਜ ਦੇਣਾ, ਇਦਾਂ ਦਾ ਜਵਾਕ ਸਾਨੂੰ ਫੋਨ ਕਰੇ, ਅਸੀਂ ਉਹਦਾ ਹੱਲ ਕੱਢ ਦਿਆਂਗੇ।
ਜੀ, ਤੁਸੀਂ ਜਿੰਨੇ ਦਿਨ ਇੱਥੇ ਹੈਗੇ, ਤੁਸੀਂ ਜਿਹੜੇ ਕੈਨੇਡਾ ਵਿੱਚੋਂ ਜਿਹੜੇ ਚਾਹਵਾਨ ਹੋਣ ਜਾਂ ਅਮਰੀਕਾ ਚੋਂ ਵੀ ਈਵਨ, ਉਹ ਤੁਹਾਡੇ ਨਾਲ ਫਿਰ ਇੱਥੇ ਕੇਸ ਸੰਪਰਕ ਕਰ ਸਕਦੇ ਨੇ ਤੁਹਾਡੇ ਹੁੰਦੇ ਹੁੰਦੇ ਜੇ?
ਦੇਖੋ, ਮੈਂ ਮੈਂ ਨਾ ਜੀ ਇੱਥੇ ਆਪਦੇ ਨਿੱਜੀ ਕੰਮਾਂ ਦੇ ਵਿੱਚ ਆਇਆ ਜੀ, WhatsApp ਦੇ ਨੰਬਰ ਨੇ, ਮੈਂ 4 ਦਿਨ ਬਾਅਦ ਇੰਡੀਆ ਮੁੜ ਜਾਣਾ ਜੀ। ਸਾਡੇ ਨਾਲ WhatsApp ਤੇ ਗੱਲ ਕਰ ਲਓ, ਬਾਕੀ ਜਿਹੜਾ ਵੀ ਕੰਮ ਹੋਣਾ ਜੀ ਜਾਂ ਜਲੰਧਰੋਂ ਹੋਣਾ ਜਾਂ ਮੋਹਾਲੀ ਤੋਂ ਹੋਣਾ ਜੀ।
ਜੀ ਜੀ ਹਾਂ, ਤਦੇ ਮੈਂ ਪੁੱਛਿਆ ਨਾ ਕੋਈ ਮਿਲਣਾ ਚਾਹਵੇ ਤੇ ਤੁਸੀਂ ਫਿਰ ਜਿਹੜੇ
ਜੀ ਬਾਈ। ਮੇਰੇ ਲਈ ਮਿਲਣਾ ਔਖਾ ਜੀ, ਮੈਂ ਸੋਸ਼ਲ ਮੀਡੀਆ ਤੇ ਰਹਿਣਾ ਜੀ ਸਾਰਾ ਦਿਨ, ਮੈਂ ਲੋਕਾਂ ਦੀਆਂ ਪ੍ਰੋਬਲਮ ਸਮਝਦਾ ਪਿਆ ਇੱਥੇ ਕੈਨੇਡਾ 'ਚ, ਵੱਖਰੇ ਵੱਖਰੇ ਅਦਾਰਿਆਂ 'ਚ ਤੁਹਾਡੇ ਵਰਗੇ ਲੋਕਾਂ ਨੂੰ ਮਿਲਦਾ ਪਿਆ, ਜਿਨ੍ਹਾਂ ਨੂੰ ਸਮਝਦਾ ਪਿਆ ਵੀ ਲੋਕਾਂ ਦੀ ਸਮੱਸਿਆ ਕੀ ਔਰ ਅਸੀਂ ਕਿੱਦਾਂ ਮਦਦ ਕਰ ਸਕਦੇ ਹਾਂ। ਹੁਣ ਕੋਈ ਕਹਿੰਦਾ ਮੇਰੇ ਕੋਲ ਪੈਸੇ ਹੀ ਨਹੀਂ ਭਾਜੀ, ਮੈਂ ਕੀ ਕਰਾਂ ਦੱਸੋ ਉਹਦਾ? ਹੈਗਾ ਉਹ ਪੰਜਾਬੀ ਹੈ, ਪੰਜਾਬੀ ਵਧੀਆ ਬੋਲ ਲੈਂਦਾ, ਮੈਨੂੰ ਪਤਾ ਮੇਰੇ 2-4 ਹਜ਼ਾਰ ਡਾਲਰ ਨਾਲ ਉਹਨੂੰ ਫਰਕ ਨਹੀਂ ਪੈਣਾ। ਮੈਂ ਕਹਿੰਦਾ ਭਰਾਵਾ ਤੂੰ ਜਾ ਚੜ੍ਹ ਜਾ, ਮੈਨੂੰ 6 ਮਹੀਨੇ ਬਾਅਦ ਦੇ ਦੀਂ।
Very good.
ਹੁਣ ਕਰਨਾ ਹੀ ਪੈਣਾ ਨਾ ਜੀ ਸਾਨੂੰ, ਇਤਬਾਰ ਆਪਣੇ ਲੋਕਾਂ ਦਾ ਹੀ ਕਰਨਾ ਨਾ, ਅਸੀਂ ਕਿਹੜਾ ਕਿਸੇ ਪਾਕਿਸਤਾਨੀ ਦੇ ਇਤਬਾਰ ਕਰਦੇ ਪਏ ਹਾਂ ਜੀ।
ਬਿਲਕੁਲ ਜੀ, ਇਹ ਤੇ ਹੈ। ਸੋ ਬੜੀ ਇਹ ਖੁਸ਼ਹਾਲ ਜਿਹੀ ਖਬਰ ਹੈ, ਤੁਹਾਨੂੰ ਰਿਲੈਕਸ ਕਰੇਗੀ ਇਹ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਤੁਸੀਂ ਜੇ ਤੁਹਾਨੂੰ ਲੱਗਦਾ ਕਿ ਯਾਰ, ਲੱਗਦਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਾਣਾ ਤੇ ਪੈਣਾ ਹੀ ਆ, ਬਹੁਤ ਸਾਰੇ ਸਟੂਡੈਂਟ ਆਲਰੇਡੀ ਇਹਨਾਂ ਲਿਸਟਾਂ ਬਣਾ ਚੁੱਕੇ ਨੇ ਤੇ ਤੁਸੀਂ ਆਸਟ੍ਰੇਲੀਆ ਜਾਣ ਦਾ ਤੁਹਾਡਾ ਰਾਹ ਸਾਫ਼ ਕਰ ਰਹੇ ਨੇ ਤੁਸੀਂ। ਵਿਨੇ ਸਾਹਿਬ, ਮੈਂ ਚਾਹੁੰਦਾ ਤੁਸੀਂ ਆਪਣਾ ਇੱਕ ਵਾਰੀ WhatsApp number ਆਪ ਬੋਲ ਦਿਓ।
ਬਾਈ ਜੀ, ਮੇਰਾ ਨਾਮ ਵਿਨੇ ਹਰੀ ਹੈ। ਪੰਜਾਬ 'ਚ ਕੋਈ ਇਦਾਂ ਦਾ ਸੂਬਾ ਨਹੀਂ ਜਿੱਥੋਂ ਮੈਂ ਬੰਦੇ ਨਹੀਂ ਚੜ੍ਹਾਏ। ਜਿੱਥੇ ਦਾ ਵੀ ਕੋਈ ਬੰਦਾ ਮੇਰੀ ਇਹ ਵੀਡੀਓ ਦੇਖਦਾ ਪਿਆ, ਉਹਦੇ 5 ਕਿਲੋਮੀਟਰਾਂ ਦੇ ਵਿੱਚੋਂ ਅਸੀਂ ਬੰਦੇ ਚੜ੍ਹਾਏ ਆ।
ਜਿੰਨੇ ਕੁ ਵੀ ਲੋਕ ਦੇਖਦੇ ਨੇ, ਕਿਸੇ ਨਾ ਕਿਸੇ ਨੂੰ ਪਤਾ ਵਾ ਮੈਂ ਕੌਣ ਹੈਗਾ, ਮੈਂ ਕਿੱਥੋਂ ਸ਼ੁਰੂਆਤ ਹੋਈ। 18 ਸਾਲ ਹੋ ਗਏ ਮੈਨੂੰ ਲੱਗੇ ਨੂੰ।
ਜੀ ਜੀ
ਜਲੰਧਰ BMC ਚੌਂਕ ਦੇ ਵਿੱਚ ਅੱਜ ਤੋਂ 40-45 ਸਾਲ ਪਹਿਲਾਂ ਮੇਰੇ ਪਿਤਾ ਜੀ ਨੇ ਟੈਕਸੀ ਦਾ ਵਪਾਰ ਸ਼ੁਰੂ ਕੀਤਾ ਸੀ।
ਜੀ ਜੀ
ਮੇਰਾ ਦਫ਼ਤਰ ਅੱਜ ਵੀ ਉੱਥੇ ਹੀ ਹੈ ਜੀ, BMC ਚੌਂਕ 'ਚ। ਦੂਜਾ ਦਫ਼ਤਰ ਅਸੀਂ ਚੰਡੀਗੜ੍ਹ ਬਣਾਇਆ ਜੀ, ਏਅਰਪੋਰਟ ਰੋਡ ਤੇ। ਨੰਬਰ ਹੈ ਸਾਡਾ 7307530886। ਇਸ ਨੰਬਰ ਤੇ ਰੋਜ਼ ਦੀਆਂ 4 ਤੋਂ 5000 ਕਾਲਾਂ ਆਉਂਦੀਆਂ। ਅਸੀਂ ਸਾਰੀਆਂ ਕਾਲਾਂ ਸੁਣ ਨਹੀਂ ਪਾਉਂਦੇ। ਇਹਦੇ ਉੱਤੇ ਮਸ਼ੀਨਾਂ ਲੱਗੀਆਂ, ਚੈਟ ਬੋਟ ਲੱਗੇ ਆ, WhatsApp ਦੀਆਂ API ਲੱਗੀਆਂ। ਜਿਹੜਾ ਬੰਦਾ ਸਾਨੂੰ WhatsApp ਤੇ ਹਾਏ ਵੀ ਲਿਖ ਦਿੰਦਾ ਨਾ, ਸਾਡੇ ਕੋਲ ਉਹਦਾ ਰਿਕਾਰਡ ਰਹਿ ਜਾਂਦਾ। ਫਿਰ ਅਸੀਂ ਟਾਈਮ ਟੂ ਟਾਈਮ ਉਹਨੂੰ WhatsApp ਤੇ ਮੈਸੇਜ ਭੇਜੀ ਜਾਂਦੇ ਆ। ਮੁੱਦਾ ਇਹ ਹੈ ਵੀ ਜਿਹਨੇ ਕੰਮ ਕਰਾਉਣਾ, ਸਾਨੂੰ WhatsApp ਕਰ ਦਿਓ। ਮੇਰਾ ਈਮੇਲ ID ਹੈ me@vinayhari.com। ਇਹ ਈਮੇਲ ID ਮੈਂ ਆਪ ਐਕਸੈਸ ਕਰਦਾ, me@vinayhari.com, ਜਿਹਨੇ ਮੇਰੇ ਕੋਲ ਕੰਮ ਕਰਾਉਣਾ। ਅਦਰਵਾਈਜ਼ ਜਿਹਨੇ ਵੀ ਬਾਹਰ ਜਾਣਾ ਨਾ ਜੀ, ਜੇ ਉਹ ਪੰਜਾਬ 'ਚ ਕਿਤੇ ਵੀ ਰਹਿੰਦਾ, ਉਹਨੂੰ ਪਤਾ ਅਸੀਂ ਕੌਣ ਆ, ਅਸੀਂ ਕਿੱਥੇ ਰਹਿੰਦੇ ਆ।
ਜੀ ਜੀ
ਅਸੀਂ ਕੋਈ ਮਸ਼ਹੂਰੀ ਨਹੀਂ ਕਰਦੇ ਪਏ ਕਿ ਭਾਈ ਸਾਨੂੰ ਪੈਸੇ ਚਾਹੀਦੇ ਆ। ਅਸੀਂ ਇਹਨੂੰ ਇੱਕ ਆਪ ਦਾ ਜ਼ਿੰਮੇਵਾਰੀ ਸਮਝਦੇ ਪਏ ਆ। ਇੱਕ ਪੰਜਾਬੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ। ਇੱਕ ਜਹਾਜ਼ ਡਿੱਗਾ 2 ਦਿਨ ਪਹਿਲਾਂ, ਉਹ 'ਚ 240 ਬੰਦਿਆਂ ਦੀਆਂ ਮੌਤਾਂ ਹੋਈਆਂ। ਉਹਦੇ ਵਿੱਚ ਚਾਰ ਬੰਦੇ ਮੇਰੇ ਜਿਗਰੀ ਯਾਰ ਵੀ ਸੀਗੇ, ਜਿਹੜੇ ਗੁਜਰਾਤ ਦੇ ਵਿੱਚ ਜਿਨ੍ਹਾਂ ਨਾਲ ਮੈਂ ਕੰਮ ਕਰਦਾ ਸੀਗਾ। ਅੱਜ ਅਸੀਂ ਸੋਚਦੇ ਹਾਂ ਵੀ ਯਾਰ ਸ਼ਾਇਦ ਅਸੀਂ ਰੋਕ ਲੈਂਦੇ ਉਹਨੂੰ। ਉਹ ਚੱਲਾ ਸੀ ਆਪਣੀ ਕੁੜੀ ਨੂੰ ਮਿਲਣ ਵਾਸਤੇ ਇੰਗਲੈਂਡ।
ਜੀ, ਮੈਨੂੰ ਪਤਾ।
ਜਾਣ ਲੱਗਿਆਂ ਵੀ ਉਹਨੇ ਮੇਰੇ ਨਾਲ ਗੱਲਾਂ ਕੀਤੀਆਂ। ਹੁਣ ਜਿਹੜਾ ਬੰਦਾ ਅੱਜ ਜ਼ਿੰਦਗੀ ਤੋਂ ਚਲਾ ਗਿਆ ਸੀ, ਉਹਦੇ ਲਈ ਸ਼ੋਕ ਮਨਾ ਰਹੇ ਹਾਂ। ਜਿਹੜੇ ਅੱਜ ਧਰਤੀ ਤੇ ਹੈਗੇ ਨੇ, ਅਸੀਂ ਉਹਨਾਂ ਦੇ ਵਾਸਤੇ ਕੋਈ ਮਦਦ ਕਰ ਦਈਏ। ਅਸੀਂ ਗੁਰੂ ਘਰ ਜਾ ਕੇ ਲੰਗਰ ਦੇ ਵਿੱਚ ਸੇਵਾ ਪਾਉਂਦੇ ਹਾਂ। ਅਸੀਂ ਭਿਖਾਰੀਆਂ ਨੂੰ ਦਾਨ ਦੇ ਦਿੰਦੇ ਹਾਂ। ਅਸੀਂ ਟ੍ਰੈਫਿਕ ਸਿਗਨਲ ਤੇ ਕਿਸੇ ਦੀ ਮਦਦ ਕਰਦੇ ਹਾਂ। ਯਾਰ, ਮੈਨੂੰ ਜੇ ਗੁਰੂ ਮਹਾਰਾਜ ਨੇ ਕੋਈ ਇੰਨੀ ਕੁ ਮੱਤ ਦਿੱਤੀ ਹੈ ਕਿ ਮੇਰੀ ਥੋੜ੍ਹੀ ਜਿਹੀ ਸਲਾਹ ਨਾਲ ਕੋਈ ਬੰਦਾ ਆਪਣੀ ਰੋਜੀ ਰੋਟੀ ਕਮਾ ਸਕਦਾ, ਤੇ ਮੈਂ ਉਹਦੇ ਲਈ ਤਿਆਰ ਹਾਂ ਜੀ। ਮੈਨੂੰ ਬਹੁਤ ਕੁਝ ਦਿੱਤਾ ਗੁਰੂ ਮਹਾਰਾਜ ਨੇ, ਬੜਾ ਮੇਰੇ ਤੇ ਕਿਰਪਾ ਹੈ ਜੀ ਭੈਣਾਂ ਭਰਾਵਾਂ ਦੀ। ਮੈਂ ਇਹ ਕੰਮ ਪੈਸਿਆਂ ਲਈ ਨਹੀਂ ਕਰਦਾ ਪਿਆ ਜੀ। ਪੈਸਾ ਜ਼ਰੂਰਤ ਹੈ ਵੀ ਇੰਨੇ ਵੀ ਪੈਸੇ ਨਹੀਂ ਚਾਹੀਦੇ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾ ਲਈਏ। ਜੇ ਕਿਸੇ ਭੈਣ ਭਰਾ ਨੂੰ ਸਮਝ ਲੱਗਦੀ ਮੇਰੀ ਗੱਲ, ਉਹ ਮੇਰੇ ਕੋਲ ਜ਼ਰੂਰ ਆਓ, ਮੈਂ ਤੁਹਾਡਾ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਕੇ ਦਊਂਗਾ ਜੀ।
Very good. ਮੈਂ ਇਹਨਾਂ ਦਾ WhatsApp number ਤੁਹਾਨੂੰ ਇੱਕ ਵਾਰ ਫਿਰ ਦੇਣਾ, 9513165527 ਇਹਨਾਂ ਦਾ WhatsApp number ਹੈ। ਤੁਸੀਂ ਮੋਬਾਈਲ ਤੇ ਵੈਸੇ ਗੱਲ ਕਰਨੀ ਹੋਵੇ ਤੇ ਇਹਨਾਂ ਦਾ 7307530886 ਫੋਨ ਨੰਬਰ ਹੈ। ਤੁਸੀਂ ਇਹਨਾਂ ਨੇ 3-4 ਦਿਨ ਇੱਥੇ ਨੇ, ਵੈਸੇ ਆਪਣੇ ਪ੍ਰਾਈਵੇਟ ਪਰਸਨਲ ਰੁਝੇਵਿਆਂ ਵਾਸਤੇ ਆਏ ਹੋਏ ਨੇ। ਸੋ ਬੇਸ਼ੱਕ ਤੁਸੀਂ ਇਹਨਾਂ ਨੂੰ ਹੁਣ ਨਾ ਮੈਸੇਜ ਕਰਿਓ 3-4 ਦਿਨ, ਜਾਂ ਤੁਸੀਂ ਕਰਨਾ। ਅੱਛਾ, WhatsApp ਜਿਹੜਾ ਨੰਬਰ ਹੈਗੇ ਨੇ ਭਾਜੀ, ਉੱਥੇ ਯੂਜ਼ ਕਰ ਰਹੇ ਜਾਂ ਤੁਹਾਡੇ ਕੋਲ ਇਹ ਨੰਬਰ ਨੇ?
ਬਾਈ ਜੀ, ਇਹ WhatsApp API ਲੱਗੀ ਹੋਈ ਜੀ, ਇਹਦੇ ਤੇ 4 ਤੋਂ 5000 ਮੈਸੇਜ ਆਉਂਦਾ ਜੀ ਰੋਜ਼। ਇਹ ਤੇ 50 ਬੰਦੇ ਆ ਜਿਹੜੇ ਕੰਮ ਕਰਦੇ ਆ। ਅਸੀਂ ਲੋਕਾਂ ਦੇ CV ਮੰਗਾ ਕੇ ਉਹਨਾਂ ਦੀਆਂ ਫਾਈਲਾਂ ਰੈਡੀ ਕਰ ਲੈਂਦੇ ਆ, ਫਿਰ ਮੈਂ ਇਕੱਲੇ ਇਕੱਲੇ ਦੇ ਨਾਲ ਜ਼ੂਮ ਤੇ ਜਾਂ WhatsApp ਤੇ ਗੱਲ ਕਰਕੇ ਫਿਰ ਉਹਨਾਂ ਦਾ ਕੰਮ ਸ਼ੁਰੂ ਕਰਦਾ ਜੀ। ਜਦ ਤੱਕ ਮੈਨੂੰ ਨਹੀਂ ਸਮਝ ਲੱਗ ਜਾਂਦੀ, ਮੈਂ ਕੇਸ ਨਹੀਂ ਫੜਦਾ ਜੀ।
ਠੀਕ ਹੈ ਜੀ, ਸੋ ਇਸ ਨੰਬਰ ਤੁਸੀਂ ਹੁਣੇ ਨੰਬਰ
ਸੋ ਜਿਹਨੇ ਵੀ ਜਾਣਾ ਆਪਦਾ ਸਾਨੂੰ ਟੈਕਸਟ ਕਰ ਦਿਓ, ਬਾਕੀ ਦਫ਼ਤਰ ਸਾਡੇ ਲੋਕਾਂ ਨੂੰ ਪਤਾ, ਕਿਸੇ ਆਪਦੇ ਭੈਣ ਭਰਾ ਨੂੰ ਆਪਣੇ ਕਾਗਜ਼ ਦੇ ਕੇ ਸਾਡੇ ਕੋਲ ਭੇਜ ਦਿਓ ਜੀ।
ਜੀ। ਸੋ ਵਿਨੇ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬੜੀ ਵਧੀਆ ਇਨਫੋਰਮੇਸ਼ਨ ਦਿੱਤੀ ਹੈ ਔਰ ਹੋਪ ਕਿ ਬੱਚਿਆਂ ਦੇ ਕੰਮ ਆਏਗੀ ਇਨਫੋਰਮੇਸ਼ਨ ਜੀ।
ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਇੰਨਾ ਵਧੀਆ ਸੁਨੇਹਾ ਪਹੁੰਚਾਇਆ ਔਰ ਪੰਜਾਬੀ ਵੀਰਾਂ ਨੂੰ ਇਹ ਮੱਤ ਜ਼ਰੂਰ ਦਿਓ ਵੀ ਇੱਥੇ ਨਾ ਰੁਕੋ ਹੁਣ, ਇਸ ਮੁਲਕ ਨੇ ਤੁਹਾਨੂੰ ਕੱਢਣਾ ਹੈ ਹੁਣ।
ਅਰੇ
ਜਦੋਂ ਤੱਕ ਕਾਨੂੰਨ ਦੁਬਾਰਾ ਬਦਲਦੇ ਨਹੀਂ ਇੱਥੇ, ਇੱਥੇ ਉਨੀ ਦੇਰ ਤੁਸੀਂ ਖਤਰੇ 'ਚ ਹੋ।
ਜੀ। ਸੋ ਇਹ ਜਿਹੜਾ ਤੁਸੀਂ ਵੀਜ਼ੇ ਦੀ, ਸੌਰੀ, ਜਾਣ ਲੱਗੇ ਇੱਕ ਹੋਰ ਮੇਰੇ ਦਿਮਾਗ 'ਚ ਸਵਾਲ ਆਇਆ, ਜਿਹੜਾ ਤੁਸੀਂ ਵੀਜ਼ੇ ਦੀ ਆਸਟ੍ਰੇਲੀਆ ਦੀ ਗੱਲ ਕਰ ਰਹੇ ਹੋ, ਇਹ ਸਿਰਫ ਸਟੂਡੈਂਟਸ ਵਾਸਤੇ ਨਹੀਂ ਆ, ਕੋਈ ਵੀ ਜਿਹੜਾ ਲੀਗਲੀ ਤੌਰ ਤੇ ਇੱਥੇ ਪੇਪਰ ਉਹਨਾਂ ਕੋਲ ਹੈਗੇ ਨੇ।
ਕੋਈ ਵੀ ਜਿਹੜਾ ਲੀਗਲ ਤਰੀਕੇ ਨਾਲ ਆਇਆ ਜੀ, ਜਿਹੜਾ ਅੰਗਰੇਜ਼ੀ ਬੋਲ ਸਕਦਾ, ਉੱਥੇ ਪੜ੍ਹਾਈ ਦਾ ਵੀਜ਼ਾ। ਹੁਣ ਕੋਈ ਅਨਪੜ੍ਹ ਬੰਦਾ ਕਹੇ ਵੀ ਮੈਂ ਆਪਣੀ ਜਨਾਨੀ ਨਾਲ ਆਇਆ ਵੀ ਮੈਨੂੰ ਚੜ੍ਹਾ ਦੇ, ਉਹ ਨਹੀਂ ਚੜ੍ਹਨਾ।
ਜੀ।
ਕਿਸੇ ਦੀ ਜਨਾਨੀ ਪੜ੍ਹਨ ਜਾਊਗੀ, ਉਹ ਨਾਲ ਸਪਾਊਸ ਵੀਜ਼ੇ ਤੇ ਉਹ ਵੀ ਚੱਲ ਜੂਗਾ ਜੀ।
ਠੀਕ ਹੈ ਜੀ।
ਬੜੇ ਲੋਕ ਨਾ ਜੀ ਵਿਜ਼ਟਰ ਵੀਜ਼ੇ ਤੇ ਬੈਠੇ ਆ ਕੇ, ਉਹਨਾਂ ਨੂੰ ਹੈਗਾ ਵੀ ਅਸੀਂ ਵੀ ਚੜ੍ਹ ਜਾਂਗੇ, ਉਹ ਜਾ ਹੀ ਨਹੀਂ ਸਕਦੇ ਜੀ। ਇਹ ਤਾਂ ਕਰੀਮ ਕਰੀਮ ਲੈਣੀ ਹੈ ਜੀ ਉਹਨਾਂ ਨੇ।
ਜੀ। ਸੋ ਬਹੁਤ ਬਹੁਤ ਸ਼ੁਕਰੀਆ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਇਹਦੇ ਬਾਰੇ ਇਨਫੋਰਮੇਸ਼ਨ ਲਵਾਂਗੇ ਐਂਡ ਮਿਲਦੇ ਹਾਂ ਜੀ ਫਿਰ।
ਧੰਨਵਾਦ ਬਾਈ ਜੀ ਬਾਈ
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਜੀ, ਧੰਨਵਾਦ ਬਾਈ।
Thank you ਜੀ, thank you. ਸੋ ਮਿੱਤਰੋ ਪਿਆਰੇ, ਇਹ ਸਨ ਵਿਨੇ ਹਰੀ ਸਾਹਿਬ, ਬਹੁਤ ਵੱਡਾ ਨਾਮ ਹੈ ਇਮੀਗ੍ਰੇਸ਼ਨ ਦੀ ਦੁਨੀਆ ਵਿੱਚ ਔਰ ਬਹੁਤ ਸਟੂਡੈਂਟਸ ਇਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਪਹੁੰਚਾਏ ਨੇ। ਤੇ ਹੁਣ ਕਾਨੂੰਨ ਬਦਲ ਚੁੱਕੇ ਨੇ ਤੇ ਜਦੋਂ ਕੁਛ ਇਹੋ ਜਿਹਾ ਕਾਨੂੰਨ ਬਦਲਣੇ ਤੇ ਸਾਨੂੰ ਆਪ ਨੂੰ ਵੀ ਬਦਲਣਾ ਪਏਗਾ, ਸਾਨੂੰ ਸੋਚਣਾ ਪਏਗਾ ਆਪਣੇ ਫਿਊਚਰ ਬਾਰੇ। ਅਸੀਂ ਸਮਝ ਸਕਦੇ ਹਾਂ ਕਿ ਵਾਪਸ ਜਾਣਾ ਇੰਨਾ ਸੌਖਾ ਨਹੀਂ ਹੈ ਕਿ ਅਸੀਂ ਜੋ ਮਰਜ਼ੀ ਦਈਏ। ਬੇਸ਼ੱਕ ਇੱਥੇ ਦੇ ਲੋਕੀ ਸਿਟੀਜ਼ਨ ਜਿਹੜੇ ਉਹ ਕਹਿ ਵੀ ਜਾਂਦੇ ਨੇ, ਬਹੁਤ ਸਾਰੇ ਕਹਿੰਦੇ ਨੇ ਜਾਓ ਆਪਣੇ ਵਾਪਸ ਜਾਓ, ਉੱਥੇ ਤੁਸੀਂ ਇਹ ਕੀਤਾ ਆਹ ਕੀਤਾ, ਪਰ ਇੰਨਾ ਸੌਖਾ ਨਹੀਂ ਹੁੰਦਾ। ਸੋ ਇਹ ਇੱਕ ਚੰਗਾ ਰਸਤਾ ਉਹਨਾਂ ਨੇ ਲੱਭਿਆ ਹੈ, ਤੁਹਾਨੂੰ ਇੱਥੋਂ ਤੱਕ ਉਹਨਾਂ ਨੇ ਰਿਲੈਕਸ ਕੀਤਾ ਕਿ ਤੁਸੀਂ ਪੈਸੇ ਵੀ ਬਾਅਦ ਵਿੱਚ ਦਿਓ, ਕਿਸ਼ਤਾਂ ਦੇ ਵਿੱਚ ਪੈਸੇ ਦੇ ਦਿਓ, ਥੋੜ੍ਹੇ ਥੋੜ੍ਹੇ ਕਰਕੇ ਦੇ ਦਿਓ ਤੇ ਆਸਟ੍ਰੇਲੀਆ ਪਹੁੰਚ ਕੇ ਪੈਸੇ ਦੇ ਦਿਓ ਜੇ ਤੁਹਾਡੇ ਕੋਲ ਇੱਥੇ ਹੈਗੇ, ਤੇ ਵੀਜ਼ਾ ਲੈ ਕੇ ਪੈਸੇ ਦਿਓ। ਵੀਜ਼ਾ ਆਉਣ ਤੋਂ ਪਹਿਲਾਂ ਇੱਕ ਨਵਾਂ ਪੈਸਾ ਨਹੀਂ ਤੁਸੀਂ ਦੇਣਾ। ਤੇ ਮੇਰੇ ਖਿਆਲ ਹੈ ਕਿ ਇਸ ਤੋਂ ਵਧੀਆ ਗਾਰੰਟੀ, ਇਸ ਤੋਂ ਵੱਡੀ ਗਾਰੰਟੀ ਕੀ ਹੋ ਸਕਦੀ ਹੈ। ਸੋ ਵਿਨੇ ਸਾਹਿਬ ਨੂੰ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਲੈਣਾ। ਬਹੁਤ ਬਹੁਤ ਸ਼ੁਕਰੀਆ।